ਸਭ ਕੁਝ ਬਹੁਤ ਅੱਛਾ ਹੈ ਇੱਥੇ ਦੇ ਲੋਕ ਵੀ ਬਹੁਤ ਅੱਛੇ ਹਨ ਮੈਂ ਪਾਕਿਸਤਾਨ ਪਹਿਲੀ ਵਾਰ ਐਂਟਰ ਕੀਤਾ ਮੈਨੂੰ ਇੰਨੀ ਮੋਹੱਬਤ ਮਿਲੀ ਕਿ ਪੁੱਛੋ ਨਾ ਬਹੁਤ ਜ਼ਿਆਦਾ ਲੱਗ ਹੀ ਨਹੀਂ ਰਿਹਾ ਕਿ ਅੱਪਾ ਕਿਸੇ ਹੋਰ ਕੰਟਰੀ ਦੇ ਵਿੱਚ ਆਏ ਹਾਂ ਅਸਲਾਮੁਅਲਾਈਕਮ ਜੀ ਸਤ ਸ੍ਰੀ ਅਕਾਲ ਹੋਈ ਕਰਨਿਆ ਤੁਸ ਜੀ ਬਰਕਰਰ ਰੱਖੋ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਅੱਛਾ ਜੀ ਅਸੀਂ ਉਸ ਗੱਲ ਕਰਾਂਗੇ ਕਿ ਸਿੱਖ ਯਾਤਰੀ ਜਿਹੜੇ ਪਾਕਿਸਤਾਨ ਆਏ ਨੇ ਤੇ ਪਾਕਿਸਤਾਨ ਐਵਰੀ ਡੇ ਆਉਂਦੇ ਪੈਣੇ ਕਿਉਂ ਕਹਿੰਦੇ ਇੱਕ ਆ ਲਾਈਕ ਗੁਰੂ ਗੋਬਿੰਦ ਸਿੰਘ ਜੀ ਦਾ ਆ ਠੀਕ ਹੈ ਜਨਮ ਦਿਨ ਤੇ ਉਹਦੀ ਸੈਲੀਬ੍ਰੇਸ਼ਨ ਵਾਸਤੇ ਪਕਾਇਦਾ ਜਿਹੜਾ ਆ ਠੀਕ ਹੈ ਨਨਕਾਣਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਉੱਥੇ ਸਿੱਖ ਯਾਤਰੀ ਆnde ਪੈਨੇ ਇੱਥੇ ਸਿੱਖ ਯਾਤਰੀ ਜਿਹੜਾ ਪਾਕਿਸਤਾਨ ਚ ਆ ਕੇ ਕੈਂਡਾ ਫੀਲ ਕਰਦੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਟ੍ਰੀਟ ਕੀਤਾ ਗਿਆ ਹੈ ਕੀ ਕਹਿਣਾ ਸਿੱਖ ਯਾਤਰੀਆਂ ਦਾ ਜਿਹੜੇ ਚੜਦੇ ਪੰਜਾਬ ਚੋਂ ਆਏ ਨੇ ਲੈਂਦੇ ਪੰਜਾਬ ਚ ਤੇ ਦੇਖਦੇ ਆ ਪਹਿਲਾ ਵੀਡੀਓ ਵੇਖ ਲੈਣੇ ਆ ਇਹਦੇ ਅੱਗੇ 더 ਮਜ਼ੀਦ ਗੱਲ ਕਰਾਂਗੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ ਵੀਡੀਓ ਵੇਖਣ ਤੋਂ ਪਹਿਲਾਂ ਸਾਰੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਦਾ ਨੁਕਕ ਕਰੋ ਸੋ ਚੱਲਦੇ ਆਂ ਵੇਖਦੇ ਆਂ ਵੀਡੀਓ ਲੈਟਸ ਗੋ ਸਭ ਕੁਝ ਬਹੁਤ ਅੱਛਾ ਹੈ ਇੱਥੇ ਦੇ ਲੋਕ ਵੀ ਬਹੁਤ ਅੱਛੇ ਹੈ ਮੈਂ ਪਾਕਿਸਤਾਨ ਪਹਿਲੀ ਵਾਰ ਐਂਟਰ ਕੀਤਾ ਤੇ ਇੰਨੀ ਮੋਹੱਬਤ ਮਿਲੇਗੀ ਪੁੱਛੋ ਨਾ ਬਹੁਤ ਜ਼ਿਆਦਾ ਲੱਗ ਹੀ ਨਹੀਂ ਰਿਹਾ ਕਿ ਅੱਪਾ ਕਿਸੇ ਹੋਰ ਕੰਟਰੀ ਦੇ ਵਿੱਚ ਆਏ ਆ ਸੇਮ ਪੀਪਲ ਨੇ ਇਵਨ ਕਿ ਬਹੁਤ ਨਾਈਸ ਨੇ ਅਗਰ ਅੱਪਾ ਕੰਪੀਟੀਸ਼ਨ ਕਰੀ ਤੇ ਬਹੁਤ ਨਾਈਸ ਪੀਪਲ ਨੇ ਪੁਰਾਣੀ ਪੰਜਾਬੀ ਦੀ ਕਹਾਵਤ ਆ ਨਾ ਜਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ ਬਹੁਤ ਵਧੀਆ ਲੱਗਿਆ ਵਾਹਿਗੁਰੂ ਜੀ ਦੀ ਕੋਈ ਸਾਡੇ ਕੋਲ ਸ਼ਬਦ ਬਿਆਨ ਕਰਨ ਲਈ ਨਹੀਂ ਤੁਸੀਂ ਲੋਕਾਂ ਨੇ ਬਹੁਤ ਪਿਆਰ ਕੀਤਾ ਸਾਡੇ ਨਾਲ ਅਸੀਂ ਆਣ ਕੇ ਇੰਨਾ ਵਧੀਆ ਮਹਿਸੂਸ ਕੀਤਾ ਪ੍ਰਸ਼ਾਸਨ ਦਾ মিডিਆ ਦਾ ਪਾਕਿਸਤਾਨ ਦਾ ਇੱਥੋਂ ਦਾ ਸ਼ਕਨ ਛਕਾਉਂਦਾ ਲੰਗਰ ਦਾ ਚਾਹ ਪਾਣੀ ਦਾ ਇੰਨਾ ਵੱਡਾ ਪ੍ਰਬੰਧ اینا جو ہی بارہ سکھ مذہب کا جو مقدس پہوار ہے اس کا آغاز پاکستان میں ہو چکا ہے اسی مناسبت سے جو ہے وہ سینکڑوں کی تعداد میں سکھ یاتری آج شہر لاہور باغا بارڈر کے راستے جو ہے وہ لاہور آئے ہیں پہنچے ہیں شایانہ شام کا استقبال کیا جائے گا اور بتایا جائے گا کہ پاکستان جو ہے وہ کیسے کھلے دل کے مالک ہیں ساتھ رہیے گا آج کا خصوصی ساتھ کال کے نام یاتری جو ہیں وہ بائیس اپریل کے بعد والے کانفلکٹ کے بعد آ رہے ہیں ان کے اندر ڈر بھی ہے ان کے اندر خوف بھی ہے شاید ان کو ڈرات دھمکا کے بھیجا گئے گا تو ہم نے کوشش کی ہے کہ ایسا فرینڈلی انوائرمنٹ ان کو دیا جائے کہ جب وہ یہاں پہ آئیں تو فیل کرے کہ پاکستانی محبت پسند ہے محبتیں بانٹے والے ہیں. یہ امن پسند ہے یہ امن اور محبت کی بات کرتے ہیں اور یہاں پہ ہمارے سکھ مذہب کی جتنی بھی عبادت گاہیں ہیں جتنا بھی سکھ ورثہ ہے وہ محفوظ ہاتھوں میں وہ محفوظ ہے اس کی کنزرویشن اس کی پرزرویشن کے لیے حکومت پنجاب حکومت پاکستان اور سب سے بڑھ کے پاکستان کی عوام اگر دو قدم ادھر سے بڑھتے تو چار قدم بڑھتے ہیں اور یہ پاکستان کی ہماری ویلیوز ہیں ہماری پہچان ہے ارینجمنٹ بالکل اسپیشل ہیں ریسیپشن بہت ہی ایکسٹرا آرڈنری طریقے سے ہم نے کیا ہے اور پانی کے بڑے مفصل منرل واٹر تمام یاتریوں کو بڑا کثیر مقدار میں ہم مہیا کر رہے ہیں لنگر کے بڑے بہترین سکھ ریت مریادہ کے تحت ان کے انتظامات کیے گئے ہیں سٹیٹ <سكت> بینک <of> آف پاکستان کے آفیسر اپنی ٹیم کے ساتھ پورا کرنسی ایکسچینج پروسیس کو مانیٹر کر رہے ہیں کہ کسی یاتری کے ساتھ زیادتی نہ کی جائے میڈیکل کی تین تین ٹیمیں ایویکیو ٹرسٹ پراپرٹی بورڈ کی ٹیم گورنمنٹ آف پنجاب کی ٹیم تمام ان کو میڈیکل فسیلیٹیز دے رہے ہیں امیگریشن کا اس دفعہ ایکسیپشنلی ٹوینٹی ایف آئی اے کے کاؤنٹرز لگائے گئے ہیں کہ یاتریز کو ویٹ نہ کرنا پڑے اور جتنا جلد از جلد ان کا امیگریشن پروسیس کمپلیٹ ہو وہ لنگر کھائیں اور بسوں کے بڑے بہترین انتظامات جبکہ مہنگائی اوپر جا رہی ہے ڈیزل کا ریٹ بڑھ گیا ہے ہم نے فی یاتری پانچ ہزار روپے کم کر دی ہے بہت ہی ودیا لگ رہا ہے ہر سال اگے نالوں وعدہ لنگر دا پرباند چلن دا پرباند بسان دا پرباند کمرے دین دا پرباند بہت اچھا لگ رہا ہے پہلی دفعہ آئی ہوں خوشی ہوئی ہے یہاں پہ آکے آپ اچھا. کا ریزمنٹ دیکھ کے ਜੋ ਆਪ ਨੇ ਇਤਨਾ ਹਮਾਰਾ ਖਿਆਲ ਰੱਖਿਆ ਲਾਈਫ ਮੇ ਕبھی ਅਗਰ ਐਸਾ ਚਾਂਸ ਮਿਲੇ ਨਹੀਂ ਛੋੜਨਾ ਚਾਹੀਏ ਕੁਛ ਵੀ ਮਿਸ ਕਰਦੇ ਇਹ ਮਿਸ ਨਹੀਂ ਕਰਨਾ ਚਾਹੀਏ ਹਮੇਰਾ ਰੌਣਕਾ ਹਰ ਵਾਰੀ ਸਪੈਸ਼ਲ ਹੁੰਦੀ ਹੈ ਅੱਜ ਦੂਜੀ ਵਾਰੀ ਆਈ ਹੈ ਉਨੀ ਵਾਰੀ ਸਪੈਸ਼ਲ ਹੈ ਠੀਕ ਹੈ ਮੈਂ ਆਇਆ ਪੰਜਵੀਂ ਵਾਰੀ ਆ ਪੰਜਵੀਂ ਦਫਾ ਆਇਆ ਹਾਂਜੀ ਥੋੜਾ ਬਾਰ ਬਾਰ ਤਾਰੇ ਆਣ ਤੇ ਇਸ ਵਾਰ ਸਿਰ ਕਰ ਬਿਹਤਰ ਪ੍ਰਬੰਧ ਹੁੰਦੇ ਨੇ ਠੀਕ ਹੈ ਕੋਈ ਪੈਗਾਮ ਦੇ ਦਿਓ ਕੋਈ ਨਾਰਾ ਲਾ ਦਿਓ ਕਹਿੰਦੇ ਹਰਦਮ ਨਾਨਕ ਸ਼ਾਹ ਹਰਦਮਾਨਾਨਕ ਸਾਹਿਬ ਧਰਮ ਦਾ ਬੇੜਾ ਬਣੇਲਾ ਸੱਚ ਦਾ ਧਰਮ ਕੀ ਹੈ ਸੱਚ ਤੇ ਸੱਚ ਦਾ ਹੀ ਬਣੇਦਾ ਸੱਚ ਦਾ ਬੇੜਾ ਜਿਹੜਾ ਉਹੀ ਬਣੇ ਲੱਗਣਾ ਢੁਠਾ ਤੇ ਲੱਗ ਹੀ ਨਹੀਂ ਸਕਦਾ ਤੇ ਹਰਦਮਾਨਾਨਕ ਸਾਹਿਬ ਧਰਮ ਦਾ ਬੇੜਾ ਬਣੇਗਾ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੈ ਸੋ ਵਹੀ ਚੀਜ਼ ਹਮੇਂ ਇੱਥੇ ਪਰ ਬਾਰ ਬਾਰ ਲੈ ਕੇ ਆਤੀ ਹੈ ਤਾਂ ਅਗਰ ਸਰਕਾਰ ਪਰਮਿਸ਼ਨ ਦੇ ਤੋ ਹਮ ਤੋ ਰੋਜ਼ ਜਾਣੇ ਲਈ ਵੀ ਤਿਆਰ ਹੈ <laughs> हम सबएं आएंगे ट्रैक्टर ट्रालियों में और शाम को मथठे के चले जाएंगे सब कुछ बहुत अच्छा है यहां के लोग भी बहुत अच्छे हैं

ਤੇ ਮੈਂ ਕਹਿੰਨਾ ਕਿ ਮੈਂ ਸਭ ਜਗ੍ਹਾ ਇਹ ਕਹਿਣਾ ਕਿ ਜੀ ਬੜੇ ਹੀ ਬੋਮਪਤ ਕਰਦੇ ਨੇ ਅਗਰ ਆਪਣੀ ਥਾਲੀ ਚ ਦੋ ਰੋਟੀਆਂ ਨੇ ਤੇ ਇੱਕ ਰੋਟੀ ਦੇ ਦੂਸਰੇ ਨੂੰ ਵੀ ਦੇਣ ਦੀ ਹਿੰਮਤ ਰੱਖਦੇ ਨੇ ਤੇ ਐਵੇਂ ਆਪਣਾ ਇੰਡੀਆ ਵੀ ਆਪ ਜੀ ਨੂੰ ਪਿਆਰ ਕਰਦਾ ਬਾਕੀ ਜੋ ਬੁਰੇ ਲੋਕ ਨੇ ਤੇ ਕੋਹ ਹਰ ਪ੍ਰਕਾਰ ਮਿਲਣਗੇ ਤੁਹਾਨੂੰ ਇੰਡੀਆ ਪਾਕਿਸਤਾਨ ਦੋਨੋਂ ਪਾਸੇ ਮਿਲਣਗੇ ਤੁਸੀਂ ਬੁਰੇ ਲੋਕ ਵੱਲ ਧਿਆਨ ਨਾ ਦਿਓ ਪਿਆਰ ਕਰਨ ਵਾਲਿਆਂ ਵੱਲ ਧਿਆਨ ਦਿਓ ਕਾਫੀ ਵਧੀਆ ਮਹਿਸੂਸ ਹੋ ਰਿਹਾ ਹੈ ਆ ਤੇ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਆ ਸਾਨੂੰ ਤੇ ਕਾਫੀ ਜਲਦੀ ਵੀਜ਼ਾ ਲੱਗਿਆ ਆ ਕਾਫੀ ਅਸੀਂ ਲੱਕੀ ਮਹਿਸੂਸ ਕਰ ਰਹੇ ਆਂ ਆਪਣੇ ਆਪ ਨੂੰ ਕੋ ਸਾਡੇ ਦਾਦੀ ਜੀ ਵੀ ਇੱਥੇ ਦੇ ਜੰਮੇ ਪਲੇ ਹੋਏ ਨੇ ਸੋ ਮੇਰਾ ਫਸਟ ਟਾਈਮ ਹੈ ਮੀਨਸ ਲੱਗ ਹੀ ਨਹੀਂ ਰਿਹਾ ਕਿ ਅੱਪਾ ਕਿਸੇ ਹੋਰ ਕੰਟਰੀ ਦੇ ਵਿੱਚ ਆਏ ਆ ਸੇਮ ਪੀਪਲ ਨੇ ਇਵਨ ਕਿ ਬਹੁਤ ਨਾਈਸ ਨੇ ਅਗਰ ਅੱਪਾ ਕੰਪੀਟੀਸ਼ਨ ਕਰੀ ਤੇ ਬਹੁਤ ਨਾਈਸ ਪੀਪਲ ਨੇ ਕੀ ਬਾਤ ਹੈ ਆਪਾਂ ਫੋਰਨ ਦੇ ਵਿੱਚ ਭੱਜਦੇ ਆ ਹਨਾ ਤੋਂ ਆਪਣਾ ਜੋ ਇੱਕ ਲਿੰਕ ਆ ਪਾਕਿਸਤਾਨ ਨਾਲ ਆਪਾਂ ਨੂੰ ਪਾਕਿਸਤਾਨ ਆਣਾ ਚਾਹੀਦਾ ਆ ਉਧਰ ਤਾਂ ਸਾਰੇ ਜਾ ਹੀ ਰਹੇ ਨੇ ਹਨਾ ਸੋ ਇਧਰ ਵੀ ਆਓ ਇਧਰ ਆ ਕੇ ਦੇਖੋ ਕਿ ਕਿੱਦਾਂ ਦੇ ਲੋਕ ਨੇ ਕਿੱਦਾਂ ਦਾ ਐਟਮੋਸਫੇਅਰ ਆ ਤੋ ਈਵਨ ਮੈਂ ਇਹੀ ਕਹਿਣਾ ਚਾਹਨੀ ਆ ਕਿ ਇਧਰ ਸਟੂਡੈਂਟਸ ਨੂੰ ਵੀ ਆਣਾ ਚਾਹੀਦਾ ਆ ਯੂਥ ਜਿੰਨਾ ਵੀ ਆ ਇਧਰ ਆਣਾ ਚਾਹੀਦਾ ਆ ਨਨਕਾਣਾ ਸਾਹਿਬ ਪਿਛਲੀ ਵਾਰ ਨਹੀਂ ਗਏ تھے ਕਿਉਂਕਿ ਲਾਹੌਰ ਤੱਕ ਆ ਵੀਦਾ ਸੀ ਤੋ ਲਾਹੌਰ ਖੂਮ ਕੇ ਇਧਰ ਉਧਰ ਅਗਲ ਬਗਲ ਠੀਕ ਹੈ ਓਰੀਜਨਲੀ ਹਮ ਲਾਹੌਰ ਸੇ ਹੀ ਆਂ ਹਮਾਰੇ ਦਾਦਾ ਜੀ ਬਾਪ ਜੀ ਅੱਛਾ ਤੋ ਉਹ ਉਹਨਾਂ ਦਾ ਗਾਉਂ ਦੇਖਣ ਗਏ ਥੇ ਠੀਕ ਹੈ ਕਹਾਂ ਪਏ ਆ ਲਾਹੌਰ ਇਹ ਜੋ ਜਵਾਲਾ ਵਾਲੀ ਹਵੇਲੀ ਆ ਨਾ ਇਹ ਹਾਂ ਹਾਂ क्या बात है तो उसके बगल में ही है तो वहां पे वो देखने गए थे वो अपने पुराने घर देख के आए जो दादा जी के थे पिताजी के थे बहुत अच्छा उन्होंने भी बहुत अच्छा हमारा इस्तकबाल किया घर अभी भी आपके ही हैं <laughs> ये बताना <हुना> चाहिए आपको <laughs> पुरानी पंजाबी दी कहावत है ना जने लाहौर नहीं देखया ओ जमया ही नहीं तुसी लोकां ने बहुत प्यार किया ਸਾਡੇ ਨਾਲ हां पहली गल ते आज ही इना देखया आगे अपने गुरु साहिबा ने स्थान देखਾਂਗੇ बहुत बढ़िया सी अपने कहन तो बाहर ਜੋ ਅਸੀਂ ਅੱਜ ਦੇਖਿਆ ਮਾਹੌਲ ਇੱਧਰ ਦਾ ਅਸੀਂ ਸਾਰੇ ਗੁਰਦੁਆਰਾ ਮੰਦਰਸ਼ਨ ਆਪਣੇ ਵਿੱਚ ਕਰਦੇ ਜਾ ਜਾ ਕੇ ਪਰ ਇੱਥੇ ਪਹਿਲੀ ਵਾਰ ਆਏ ਆ 45 ਸਾਲ ਦੀ ਮੇਰੀ ਉਮਰ ਹੈ ਪਹਿਲੀ ਵਾਰ ਦਰਸ਼ਨ ਕਰਨ ਦਾ ਸਮਾਂ ਮਿਲਿਆ ਬਹੁਤ ਵਧੀਆ ਲੰਗਾ ਬਹੁਤ ਤੁਹਾਡਾ ਧੰਨਵਾਦ ਬਹੁਤ ਵਧੀਆ ਲੱਗਿਆ ਵਾਹਿਗੁਰੂ ਜੀ ਦੀ ਕੋਈ ਸਾਡੇ ਕੋਲ ਸ਼ਬਦ ਬਿਆਨ ਕਰਨ ਲਈ ਨਹੀਂ ਕਿ ਜਿਵੇਂ ਸਾਡਾ ਵੈਲਕਮ ਕੀਤਾ ਗਿਆ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਕਿਵੇਂ ਤਰ੍ਹਾਂ ਅਸੀਂ ਸਾਰੇ ਭਾਈਚਾਰਾ ਮਿਲ ਕੇ ਰਹੀਏ ਇੱਕ ਦੂਜੇ ਦੇ ਸੀ ਦੋਸਤੋ ਕਵਿਤੇ ਸਾਥੀ ਬਣੀਏ ਸਾਡੇ ਤੇ ਜਿਹੜੀਆਂ ਮੁਸ਼ਕਲਾਂ ਆndੀਆਂ ਨੇ ਬਾਬਾ ਨਾਨਕ ਉਹ ਵੀ ਦੂਰ ਕਰੇ ਜਿਵੇਂ ਅੱਗੇ ਆਏ ਕਲਯੁਗ ਨੂੰ ਤਾਰਨ ਐਵੇਂ ਹੁਣ ਵੀ ਇੱਕ ਪਾਰ ਕਿਰਪਾ ਸੀਸ ਦੇਵਨ ਕਿ ਸਿੱਖ Hindu Muslim Sikh Sai ਸਭ ਭਾਈਚਾਰਾ ਆਪਸ ਵਿੱਚ ਮਿਲ ਕੇ ਰਵਣ ਪੰਜਾਬ ਦੀ मोस्टਲੀ ਕੈਨੇਡਾ ਆਸਟ੍ਰੇਲੀਆ ਜਾ ਰਹੀ ਹੈ ਉਹਨੂੰ ਇੱਕ ਵਾਰੀ ਆਪਣਾ ਜਿਹੜਾ ਇਤਿਹਾਸੇ ਆਪਣਾ ਜਿਹੜਾ ਕਲਚਰ ਏ ਉਹ ਵੇਖਣ ਆਉਣਾ ਚਾਹੀਦਾ ਫਿਰੋਜ਼ਪੁਰ ਸੇ ਹਮਾਰੇ ਕੁਛ ਖਾਸ ਮਹਿਮਾਨ ਹੈ ਦੋਸਤ ਹੈ ਚਾਰ ਦੋਸਤ ਹੈ ਉਹਨਸੇ ਜ਼ਰਾ ਬਾਤ ਕਰਤੇ ਹੈ ਕਿ ਉਹ ਲਾਹੌਰ ਦੇਖਣੇ ਕੇ ਲੀਏ ਆਏ ਹੈ ਅਸੀਂ ਲਾਹੌਰ ਪਹਿਲੀ ਦਫਾ ਆਏ ਹੋ ਜਾਂ ਪਹਿਲੇ ਵੀ ਆ ਚੁਕੋ ਪਹਿਲੀ ਵਾਰ ਆਏ ਪਹਿਲੀ ਵਾਰ ਆਏ ਕਿਵੇਂ ਮਹਿਸੂਸ ਕਰ ਰਹੇ ਹੋ ਬਹੁਤ ਵਧੀਆ ਮਹਿਸੂਸ ਕਰ ਰਹੇ ਹੈ ਐਸੇ ਲੱਗਦਾ ਜੈਸੇ ਪੰਜਾਬ ਹੈ ਲਾਹੌਰ ਕੇ ਸੁਣਨਾ ਤਾਂ ਹੋਇਆ ਹੈ ਅਬ ਜਾ ਕੇ ਦੇਖੇਗੇ ਫਸਟ ਟਾਈਮ ਆਇਆ ਕਿ ਲਾਹੌਰ ਕੇ ਸੂਟ ਵਗੈਰਾ ਬਹੁਤ ਅੱਛੇ ਹੁੰਦੇ ਹੈ ਠੀਕ ਹੈ ਅਨਾਰਕਲੀ ਬਾਜ਼ਾਰ ਅਸੀਂ ਆਣ ਕੇ ਇਨਾ ਵਧੀਆ ਮਹਿਸੂਸ ਕੀਤਾ ਪ੍ਰਸ਼ਾਸਨ ਦਾ ਮੀਡੀਆ ਦਾ ਪਾਕਿਸਤਾਨ ਦਾ ਇਥੋਂ ਦਾ ਛਕਣ ਛਕਾਉਣ ਦਾ ਲੰਗਰ ਦਾ ਚਾਹ ਪਾਣੀ ਦਾ ਇੰਨਾ ਵੱਡਾ ਪ੍ਰਬੰਧ ਇੰਨਾ ਛਲਾਗਾ ਜੋਗ ਦੱਸਣ ਤੋਂ ਹੀ ਬਾਰਾ ਹਰ ਸਾਲ ਅੱਗੇ ਨਾਲੋਂ ਵੱਧਾ ਲੰਗਰ ਦਾ ਪ੍ਰਬੰਧ ਚੱਲਣ ਦਾ ਪ੍ਰਬੰਧ ਬੱਸਾਂ ਦਾ ਪ੍ਰਬੰਧ ਕਮਰੇ ਦੇਣ ਦਾ ਪ੍ਰਬੰਧ ਸਫਾ ਕੀ ਪਲੈਨ ਹੈ ਤੁਸੀਂ ਲੋਰ ਜਾਓਗੇ ਹੋਰ ਕਿੱਥੇ ਕਿੱਥੇ ਅਸੀਂ ਪਹਿਲਾਂ ਨਨਕਾਣਾ ਸਾਹਿਬ ਜਾਵਾਂਗੇ ਠੀਕ ਹੈ ਜੀ ਨਨਕਾਣਾ ਸਾਹਿਬ ਸਤਗੁਰਾਂ ਦਾ ਗੁਰਪੁਰਬ ਮਨਾ ਕੇ ਠੀਕ ਹੈ ਫੇਰ ਉਸ ਤੋਂ ਬਾਅਦ ਸਾਨੂੰ ਸੱਚੇ ਸੌਦੇ ਖਲਣਗੇ ਠੀਕ ਹੈ ਸੱਚੇ ਸੌਦੇ ਤੋਂ ਬਾਅਦ ਕਰਤਾਰਪੁਰ ਖਲਣਗੇ ਠੀਕ ਹੈ ਰੂੜੀ ਸਾਹਿਬ ਜਾਵਾਂਗੇ ਫੇਰ ਸਾਨੂੰ ਇੱਥੇ ਲਾਹੌਰ ਲਿਉਣਗੇ ਫੇਰ ਅਸੀਂ ਦਾ ਪਲਾਨ ਹੈ ਕੋਈ ਨਾਰਕਲੀ ਬਾਜ਼ਾਰ ਸ਼ਾਹਰੇ ਥਾਵਾਂ ਦੇ ਫੇਰਾਂਗੇ ਗੁਰੂ ਰਾਮ ਦਾਸ ਦਾ ਜਿਹੜਾ ਹੈਗਾ ਚੂਨਾ ਮੰਡੀ ਜਿਹੜੇ ਆਪਣੇ ਸਿੰਘ ਸਿਗਣੀਆਂ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਠੀਕ ਹੈ ਤੇ ਪੇਨ ਅਸੀਂ ਜਾਵਾਂਗੇ ਜਿਹੜਾ ਮਹਾਰਾਜਾ ਜੀ ਸਿੰਘ ਦਾ ਕਿਲਾ ਹੈ ਠੀਕ ਹੈ ਤੇ ਸਾਰੇ ਮੁਸਲਮਾਨਾਂ ਦਾ ਅਸੀਂ ਧੰਨਵਾਦ ਕਰਦੇ ਆ ਇਹ ਸਾਡੇ ਨੇ ਤੇ ਅਸੀਂ ਇਹਨਾਂ ਦੇ ਆਕੇ ਇਹ ਵੀਡੀਓ ਤੁਸੀਂ ਵੇਖੀ ਹੈ ਲਾਈਕ ਵੀਡੀਓ ਵੇਖ ਕੇ ਮੈਨੂੰ ਇੰਨਾ ਵਧੀਆ ਲੱਗਿਆ ਕਿ ਲਾਈਕ ਜਿੰਨੇ ਵੀ ਸਿੱਖ ਯਾਤਰੀ ਪਾਕਿਸਤਾਨ ਚ ਆਏ ਨੇ ਉਹਨਾਂ ਨੇ ਬਹੁਤ ਬਹੁਤ ਜ਼ਿਆਦਾ ਲਾਈਕ ਆਪਣੇ ਇੱਕ ਚੰਗਾ ਜਿਹੜਾ ਠੀਕ ਹੈ ਸ਼ੋਅ ਕੀਤਾ ਹੈ ਕਿ ਪਾਕਿਸਤਾਨੀਆਂ ਨੇ ਬਹੁਤ ਵਧੀਆ ਤਰੀਕੇ ਨਾਲ ਟ੍ਰੀਟ ਕੀਤਾ ਹੈ ਇੱਥੇ ਪਾਕਿਸਤਾਨੀਆਂ ਨੇ ਉਹਨਾਂ ਨੂੰ ਵੈਲਕਮ ਬਹੁਤ ਚੰਗਾ ਕੀਤਾ ਹੈ ਕਿ ਹਰ ਥਾਂ ਤੋਂ ਜਿਹੜਾ ਫੁੱਲੁੱਟੇ ਗਏ ਨੇ ਉਹਨਾਂ ਤੇ ਤੇ ਜਿਨੇ ਵੀ ਸਿੱਖ ਯਾਤਰੀ ਪਾਕਿਸਤਾਨ ਚ ਆਂਦੇ ਨੇ ਉਹਨਾਂ ਦਾ ਇਸਤਿਕਬਾਲ ਬਿਲਕੁਲ ਫੁੱਲਾਂ ਦੇ ਨਾਲ ਹੁੰਦਾ ਹੈ ਤੇ ਹਰ ਕਿਸੇ ਦੇ ਨਾਲ ਇਹੀ ਟ੍ਰੀਟਮੈਂਟ ਹੁੰਦਾ ਹੈ ਇੰਡੀਆ ਤੋਂ ਕੋਈ ਵੀ ਆਂਦਾ ਹੈ ਤੇ ਲਾਈਕ ਐਨ ਐਨ ਐ ਸਾਰਿਆਂ ਨੇ ਕਿਹਾ ਕਿ ਇੱਥੇ ਆ ਕੇ ਸਾਨੂੰ ਬਿਲਕੁਲ ਵੀ ਨਹੀਂ ਲੱਗਦਾ ਪਿਆ ਕਿ ਅਸੀਂ ਕਿਤੇ ਹੋਰ ਆਏ ਹਾਂ ਬਿਲਕੁਲ ਇੰਜ ਹੀ ਲੱਗਦਾ ਵਾ ਕਿਸੇ ਉਸੇ ਆਪਣੇ ਥਾਂ ਤੇ ਆਏ ਆ ਤੇ ਕੋਈ ਬਿਲਕੁਲ ਕਿਸੇ ਕਿਸਮ ਦੀ ਅਚਨਬੀਅਤ ਜਿਹੜੀ ਹੈ ਉਹਨੇ ਮਹਿਸੂਸ ਹੁੰਦੀ ਪਈ ਨਾਲ ਇੱਥੇ ਇਹਨਾਂ ਨੇ ਕਿਹਾ ਕਿ ਇੰਤਜ਼ਾਮ ਬਹੁਤ ਵਧੀਆ ਹੈ ਸਿਕਿਉਰਿਟੀ ਦਾ ਬਹੁਤ ਵਧੀਆ ਇੰਤਜ਼ਾਮ ਬਹੁਤ ਵਧੀਆ ਪ੍ਰੋਟੋਕੋਲ ਸਾਨੂੰ ਦਿੱਤਾ ਗਿਆ ਤੇ ਇੱਥੇ ਹਰ ਥਾਂ ਤੇ ਜਿਹੜਾ ਲਾਈਕ ਸਿੱਖ ਯਾਤਰੀਆਂ ਨੂੰ ਬਹੁਤ ਵਧੀਆ ਟਰੀਟ ਕੀਤਾ ਗਿਆ ਤੇ ਇਹ ਚੀਜ਼ ਜੀ ਅੱਜ ਦੀ ਵੀਡੀਓ ਤੁਸੀਂ ਕੀ ਕਹੋਗੇ ਤੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ ਹੈ ਤੁਸੀਂ ਨਨਕਾਣਾ ਸਾਹਿਬ ਦਾ ਅਜੇ ਤੱਕ ਵਿਜ਼ਿਟ ਕੀਤਾ ਹੈ ਜਾਂ ਨਹੀਂ ਲਾਹੌਰ ਆਏ ਹੋ ਜਾਂ ਨਹੀਂ لازਮੀ ਤੁਸੀਂ ਦੱਸਣਾ ਕਮੈਂਟ ਸੈਕਸ਼ਨ 'ਚ ਵੀਡੀਓ ਨੂੰ ਲਾਈਕ ਸ਼ੇਅਰ لازਮੀ ਕਰਨਾ ਆਪਣਾ ਖਿਆਲ ਰੱਖੋ ਅਗਰੇ ਚੰਦਾ ਦਾ ਵੀ ਤੁਹਾਡੇ ਫਿਰ ਮੁਲਾਕਾਤ ਹੋਣੀ ਸੱਚੇ ਕਾਲਜ